ਸ਼ੁਰੂ ਹੋ ਗਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕੱਲ ਰਾਤ ਗੌਰਪ੍ਰੀਤ ਸਿੰਘ ਦਾ ਨਾਂ ਦਾ ਇੱਕ ਵਿਅਕਤੀ ਇਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਪੱਕਾ ਨਹੀਂ ਨਾਂ ਰੱਖਿਆ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ ਇੱਥੇ ਜिले ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਤੇ ਆ ਗੱਡੀਆਂ ਆਉਣ ਤੋਂ ਰੋਕਦੇ ਆ ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ ਉਹਨੇ ਵੀ ਨੋਟਿਸ ਕੀਤਾ ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਪੇ ਸੋਦਾ ਵੀ ਲਾਇਆ ਫਿਰ ਉਦੋਂ ਬਾਅਦ ਫਿਰ ਅੰਦਰ ਲਾਇਆ ਇਹ ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਪੇ ਕਿੱਥੋਂ ਆਇਆ ਕੀ ਹੈ ਕੀ ਨਹੀਂ ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ ਕਈਆਂ ਦੀ ਇਹ ਮਤ ਸੀ ਭਈ ਇਦਾਂ ਦੇ ਜਿਹੜੇ ਹੈਗੇ ਮਨੁੱਖ ਇਹਨਾਂ ਨੂੰ ਪੂਰਾ ਇਹ ਸੌਦਾ ਲਾ ਦਿੱਤਾ ਜਾਵੇ ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਜੱਟ ਨੇ ਨਿਕਲਿਆ ਹੁਣ ਜਾਦ ਕੇ ਸਮੁੱਚਾ ਸਿੱਖ ਭਾਈਚਾਰਾ ਕੱਲੂਕਾਰਾ ਦਿਹਾੜਾ ਆਪਣੇ ਅਸਰਤਾ ਮਨਾ ਰਿਹਾ ਤੇ ਚੱਪੇ-ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਾਰਕ ਆ ਪਰ ਮੈਂ ਸਮਝਦਾ ਇਹ ਨਾ ਦਿਨਾਂ ਦੇ ਵਿੱਚ ਕੋਹਰ ਵਿਆਦਵੀ ਪਵਿੱਤਰ ਕੁਰਬਾਨੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚਰਾਉਣ ਚਾਦੇ ਜੀ ਇਹ ਜਿਹੜਾ ਮੈਂਟਲੀ ਅਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀਆਂ ਵਾਲੀ ਇਹ ਕੰਮ ਕਰਦੇ ਆ ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਛਾਜਿਸ਼ ਆ ਧਿਆਨ ਕਈ ਵਾਰੀ ਡਾਇਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਬਿਆਨ ਦੇ ਕੇ ਨਹੀਂ ਸਰਨਾ ਪੀ ਐਫ ਆਰ ਦਾਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ ਇਹਦੀ ਛਾਜਿਸ਼ ਦਾ ਕੱਡੋ ਨਾ ਕਿੱਥੇ ਨਿਕਲਦੀ ਆ ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬਿਆਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਨਹੀਂ ਡੰਗਾਈ ਤੱਕ ਕੋਈ ਕੱਢੀ ਨਹੀਂ ਬੇ ਕਿੱਥੋਂ ਬੰਦਾ ਤੁਰਿਆ ਇਹਦਾ ਕੀ ਪਿਛੇ ਹੈਗਾ ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਰ ਦਰਜ ਕਰਕੇ ਰਸਤਾ ਨਹੀਂ ਪਾਓ ਇਹਦਾ ਪਿਛੋਕੜ ਸਾਰਾ ਪਤਾ ਕਰੋ ਕਿਉਂਕਿ ਇੱਥੋਂ ਦਾ ਰਹਿਣ ਵਾਲਿਆ ਆ ਇਹ ਵੀ ਇਹਦਾ ਅਲਟੀਅਰ ਆਬਜੈਕਟ ਕੀ ਸੀ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਸੋ ਬੜੀ ਬੜੀ ਦੁਖਦਾਈ ਘਟਨਾ ਹੈ ਆ ਇਹ ਮੈਂ ਨਿੰਦਾ ਤਾਂ ਨਹੀਂ ਕਰਦਾ ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਰਦਾਰਕ ਹੋ ਜਾਣ ਜੇ ਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ ਡੈਥ ਸੰਟੈਂਸ ਕਰ ਦਿੱਤਾ ਜਾਵੇ ਤੇ ਸ਼ਾਇਦ ਫੇਕ ਹੋੜ ਹੀ ਬਹੁਤੀ ਖਰੋਤ ਆਵੇ ਨਹੀਂ ਤਾਂ ਪਤਾ ਨਹੀਂ ਲੱਗਦਾ ਸ਼ਾਸਕ ਜਿਹੜੇ ਆ ਕਿੱਥੋਂ ਆਉਂਦੇ ਆ ਕਿੱਥੇ ਚਲ ਜਾਂਦੇ ਆ ਮੈਂ ਤਾਂ ਮੰਨ ਕਰਦਾ ਹਾਂ ਕਿ ਸਭ ਮੌਤ ਹੀ ਸਜ਼ਾ ਦਿੱਤੀ ਜਾਵੇ ਜੀ ਮੈਂ ਤਾਂ ਬੈਂ ਤਾਂ ਸ਼ੁਰੂ ਤੋਂ ਫਰੋਂ ਦਾ ਬੈਰੀ ਬਿਕਨਗੇ ਗੱਲ ਦੀ ਕਰ ਰਿਹਾ ਹਾਂ ਕਿ ਇਹਦੇ ਜਿੰਨਾ ਚਿਰ ਕੈਪੀਟਲ ਪੀਨਿਸ਼ਮੈਂਟ ਨਹੀਂ ਆਪਾਂ ਕਰਦੇ ਉਹਨਾਂ ਚ ਇਹਦੇ ਬਿਆਦਮੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫਿਰ ਉਹ ਵੀ ਦਰਬਾਰ ਸਾਹਿਬ ਦੇ ਦਿਵਾਲੀ ਤੇ ਇੱਕ ਸਵਾਲ ਤਾਂ ਉਠਦਾ ਹੀ ਹੈ ਨਾ ਕਿ ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਵੀ ਬੇਅਦਬੀ ਹੋ ਚੁੱਕੀ ਆ ਉਸ ਮਾਮਲੇ 'ਚ ਹੁਣ ਤੱਕ ਪੁਲਿਸ ਦੀ ਜਾਂਚ ਕਿੱਥੇ ਪਹੁੰਚੀ ਜਾਂ ਕੋਈ ਤੁਹਾਨੂੰ ਲੱਗਦਾ ਕੇਸਗਰ ਸਾਹਿਬ ਦਾ ਵੀ ਕੋਈ ਰਿਪੋਰਟ ਜਿਹੜੀ ਹਲ ਤੱਕ ਜਨਤਕ ਨਹੀਂ ਕੀਤੀ ਹੈ ਦੇਖੋ ਜਿਹੜੀ ਕੇਸਗਰ ਦੀ ਸੀ ਉਹ ਜਿਹੜਾ ਫੜਿਆ ਗਿਆ ਸੀਗਾ ਉਹਨੂੰ 5 ਸਾਲ ਦੀ ਕੈਦ ਹੋ ਗਈ ਉਹ ਵੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਕੀਲ ਕੀਤੇ ਸੀ ਤੇ ਜਿਹੜੀ ਇੱਥੇ ਹੋਈ ਆ ਉਹ ਇੱਥੇ ਵਾਲੀ ਦਾ ਬਸ ਉਹ ਨਾਲ ਹੀ ਦਫਨ ਹੋ ਗਏ ਸਾਰਾ ਕੁਝ ਹੀ ਇਸੇ ਗੱਲ ਦਾ ਤਾਂ ਰੋਣਾ ਆ ਪੇ ਸਰਕਾਰ ਜਿਹੜੀ ਆ ਜਾਂ ਸਰਕਾਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਡੰਘਾਈ ਤੱਕ ਨਹੀਂ ਜਾਂਦਾ ਗੋਗਲਾਂ ਦੇ ਉਤੋਂ ਸਿਰਫ ਮਿੱਟੀ ਛਾੜ ਦਿੰਦਾ ਇਸ ਮਾਮਲੇ 'ਚ ਹੁਣ ਕੋਈ ਨਿਰਪੱਖ ਜਾਂਚ ਦੀ ਉਮੀਦ ਹੈ ਜੀ ਕਿ ਪਹਿਲਾਂ ਵਾਂਗੂ ਨੀਪਾ ਪੁੱਛੀ ਕਿ ਕਿਹਾ ਜਾਊਗਾ ਪ੍ਰਤਾਪ ਸਿੰਘ ਹੁਣੇ ਮੇਲਡਿੰਗ ਦੇ ਜੱਜ ਆ ਕੇ ਐਸਐਸਪੀ ਸਾਹਿਬ ਨੂੰ ਕਮਿਸ਼ਨਰ ਨੂੰ ਵੀ ਪੇ ਦੀ ਡੰਘਾਈ ਤੱਕ ਜਾਂਚ ਕੀਤੀ ਜਾਵੇ ਸਾਡੀ ਹੁਣ ਇਹ ਤਾਂ ਤਸੱਲੀ ਨਹੀਂ ਹੋਣੀ ਵੇਖੋ ਫਰਜ਼ਾਰੀ ਪਾਈ ਬੰਦਾ ਜੇਲ੍ਹ 'ਚ ਚਲੇਗਾ ਜੀ ਇਹ ਮੈਂਟਲ ਰਿਟਾਇਰਡ ਆ ਤੇ ਕੱਲ ਨੂੰ ਮਿਲਣਗੇ ਜਾ ਕੇ ਯਾਨੀ ਤੁਸੀਂ ਸਜਾਇਏ ਮੌਤ ਦੀ ਜਿਹੜੀ ਆ ਉਹ ਇਹ ਮੈਂ ਭਰਾਂਦਾ ਵੈਰੀ ਵੈਗ ਨਹੀਂ ਮੈਂ ਪਹਿਲਾਂ ਵੀ ਕਿਹਾ ਜਦੋਂ ਦੀ ਇਥੇ ਬਿਆਦਬੀ ਵੱਡੀ ਹੋਈ ਆ ਮੈਂ ਉਦੋਂ ਪਹਿਲਾਂ ਵੀ ਕਹਿੰਦਾ ਰਿਹਾ ਜਾਂ ਜਿਹਲੇ ਵੇਲੇ ਕਾਲੀ ਸਰਕਾਰ ਸੀ ਉਸ ਵੇਲੇ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਤੇ ਸ਼ਾਇਦ ਕੁਝ ਸੋਧਾਂ ਹੋਈਆਂ ਵੀ ਸੀ ਫੇਰ ਜਿਹੜੀ ਪਿਨਿਸ਼ਮੈਂਟ ਆ ਉਹ ਸਵियर ਕੀਤੀ ਜਾਵੇ ਤਾਂ ਕਿ ਕਿਉਂਕਿ ਮੈਂ ਕਿਸੇ ਨੂੰ ਨਿੰਦਾ ਨਹੀਂ ਜਾਂ ਮੈਂ ਕਿਸੇ ਦਾ ਇਹ ਕੋ ਮੈਂ ਤਾਂ ਕੌਨਸਪੀਰੇਟਸ ਨਹੀਂ ਕਰਦਾ ਜਾਂ ਕਿਸੇ ਨੂੰ ਮੈਂ ਇੰਟਿਊਸ਼ਨ ਨਹੀਂ ਦਿੰਦਾ ਪਰ ਮੇਰਾ ਮੰਨ ਲਓ ਜਿੰਨੇ ਕ ਵੀ ਇਹ ਆਉਂਦੇ ਆ ਸਿਰਫ ਗੁਰਬਾਣੀ ਦੇ ਆ ਕੇ ਸਤਗੁਰ ਜੀ ਦੇ ਗੁਟਕਿਆਂ ਦੀ ਵੀ ਆਦਵੀ ਜਾਂ ਮਹਾਰਾਜ ਰੂਪਾਂ ਦੀ ਵੀ ਆਦਵੀ ਕਰਦੇ ਇੱਕ ਸਵਾਲੀਆ ਚ ਇਹ ਨੇ ਜਿਹੜਾ ਬਹੁਤ ਵੱਡਾ ਜਿਹੜਾ ਆਨਸਰ